ਮੈਂ goldy brar। ਅੱਜ ਵਾਇਸ ਮੈਸੇਜ ਛੱਡਣਾ ਤਾਂ ਪੈ ਰਿਹਾ, ਪੈਰੀ inderpreet parry ਭਰਾ ਸਾਡਾ ਜਿਹਦਾ ਚੰਡੀਗੜ੍ਹ ਦੇ ਵਿੱਚ ਅੱਜ ਲਾਰੈਂਸ ਗਰੁੱਪ ਨੇ ਇਹਨਾਂ ਨੇ ਕਤਲ ਕਰਵਾਇਆ। ਵੀ ਇਹ ਤਾਂ ਹੁਣ 100 ਗੱਲਾਂ ਕਹਿਣਗੇ ਵੀ ਪੈਰੀ ਇਹ ਕਰਦਾ ਸੀ, ਪੈਰੀ ਉਹ ਕਰਦਾ ਸੀ, ਪੈਰੀ ਗਰੁੱਪਾਂ ਦੇ ਪੈਸੇ ਇਕੱਠੇ ਕਰਕੇ ਇਹਨੂੰ ਦਿੰਦਾ ਸੀ, ਉਹਨੂੰ ਦਿੰਦਾ ਸੀ। ਇਹ ਗੱਲ ਨਹੀਂ ਤੁਹਾਨੂੰ ਕਿਸੇ ਨੇ ਦੱਸਣੀ ਵੀ ਲਾਰੈਂਸ ਨੇ ਅੱਜ ਖੁਦ ਹੀ ਫੋਨ ਲਾਇਆ ਪੈਰੀ ਨੂੰ ਵੀ ਪੈਰੀ ਯਾਰ ਤੈਨੂੰ ਪਹਿਲਾਂ ਤਾਂ ਵਿਆਹ ਦੀਆਂ ਵਧਾਈਆਂ ਤੇ ਤੇਰੇ ਨਾਲ ਯਾਰ ਕੋਈ ਪਰਿਵਾਰ ਦੀ ਕੋਈ ਪਰਸਨਲ ਗੱਲ ਕਰਨੀ ਆ, ਤੇਰੇ ਫੋਨ ਤੇ ਕਰਨੀ ਸੇਫ ਨਹੀਂ, ਵੀ ਤੂੰ ਫਲਾਨੀ ਥਾਂ ਤੇ ਆ ਤੇ ਉੱਥੇ ਤੈਨੂੰ ਕੋਈ ਭਰਾ ਮਿਲੂਗਾ, ਉਹਦੇ ਫੋਨ ਤੋਂ ਗੱਲ ਕਰਾਂਗੇ। ਇਹ ਕਿਸੇ ਨੇ ਨਹੀਂ ਦੱਸਣੀ ਵੀ ਇਹਨੇ ਆਪ ਯਾਰ ਬੁਲਾ ਕੇ ਯਾਰ ਮਰਾਇਆ, ਇਹਨੇ ਲਾਰੈਂਸ ਨੇ ਆਪ ਖੁਦ ਪਰਸਨਲੀ ਫੋਨ ਕਰਕੇ, ਕਿਸੇ ਦੂਜੇ ਬੰਦੇ ਤੋਂ ਨਹੀਂ। ਇਹ ਕਿਸੇ ਨੇ ਨਹੀਂ ਦੱਸਣਾ। ਇਹਨਾਂ ਨੇ ਹੁਣ 100 ਕਮੀਆਂ ਕੱਢ ਦੇਣੀਆਂ ਪੈਰੀ 'ਚ ਵੀ ਉਹ ਐਂ ਕਰਦਾ ਸੀ, ਓਦਾਂ ਕਰਦਾ ਸੀ, ਇਹਦਾ ਸਾਥ ਦਿੰਦਾ ਸੀ ਤੇ ਉਹਦਾ ਨਹੀਂ ਦਿੰਦਾ ਸੀ। ਪਰ ਇਹਨਾਂ ਨੇ ਇਹ ਨਹੀਂ ਦੱਸਣਾ ਵੀ ਕਿੰਨੀਆਂ ਅਣਗਿਣਤ ਰਾਤਾਂ ਜਦੋਂ ਕਿਸੇ ਨੇ ਵੀ ਇੱਕ ਫੋਨ ਨਹੀਂ ਚੱਕਦਾ ਸੀ, ਜਦੋਂ ਕਦੇ ਲਾਰੈਂਸ ਨੇ ਆਂਦਾ ਕੋਈ, ਠੀਕ ਹੈ, ਜਦੋਂ ਇਹਨਾਂ ਨੂੰ ਕੁੱਤੀ ਨਹੀਂ ਪੁੱਛਦੀ ਸੀ, ਕੋਈ ਆਪਦੇ ਘਰੇ ਵੜ ਕੇ ਰਾਜੀ ਨਹੀਂ ਸੀ, ਉਦੋਂ ਪੈਰੀ ਦੀ ਮਾਤਾ ਤੇ ਪੈਰੀ ਦੀ ਪਿਓ ਇਹਨੂੰ ਆਪਦੇ ਮਾਂ ਪਿਓ ਵਾਂਗੂ ਇਹਨੂੰ ਘਰੇ ਰੱਖਦੇ ਰਹੇ ਆ, ਇਹਨੂੰ ਘਰੇ ਰੋਟੀਆਂ ਬਣਾ ਬਣਾ ਖਵਾਉਂਦੇ ਰਹੇ ਆ। ਇਹਦੀ ਮਾਂ ਨੇ ਨੀ ਕਦੇ ਇਹਨੂੰ ਅਬੋਹਰੋਂ ਰੋਟੀ ਪਕਾ ਕੇ ਭੇਜੀ ਹੋਣੀ, ਪੈਰੀ ਦੀ ਮਾਤਾ ਵਿਚਾਰੀ ਇਹਨੂੰ ਰੋਟੀਆਂ ਪਕਾ ਪਕਾ ਤਰੀਕਾਂ ਤੇ ਫੜਾ ਕੇ ਆਉਂਦੀ ਰਹੀ ਵੀ ਮੇਰੇ ਪੁੱਤ ਦੇ ਦੋਸਤ ਨੇ, ਆਪਦੇ ਪੁੱਤਾਂ ਵਾਂਗੂ ਸਮਝਿਆ। ਅੱਜ ਇਹਨੇ ਉਸੇ ਮਾਂ ਦਾ ਪੁੱਤ ਮਾਰਤਾ। ਇਹਨਾਂ ਗੱਲਾਂ ਤੋਂ ਹੀ ਲੋਕ ਆਪਦੇ ਘਰੋਂ ਆਪਦੇ ਘਰੇ ਬਾਹਰ ਦੇ ਬੇਗਾਨੇ ਬੰਦੇ ਕੋਈ ਵਾੜਨ ਨੂੰ ਡਰਦੇ ਆ। ਲੋਕ ਸੱਚੇ ਹੋ ਗਏ ਅੱਜ ਤੇ ਯਾਰੀ ਝੂਠੀ ਪੈ ਗਈ ਜਿਹੜੀ ਅੱਜ ਲਾਰੈਂਸ ਨੇ ਹਰਕਤ ਕੀਤੀ ਆ। ਯਾਰੀ ਤਾਂ ਛੱਡੋ, ਯਾਰੀ ਦੇ ਨਾਂ ਤੇ ਤਾਂ ਇਹ ਕਲੰਕ ਹੈ ਹੀ ਹੈ ਲਾਰੈਂਸ, ਅੱਜ ਦੁਸ਼ਮਣੀ ਦੇ ਨਾਮ ਤੇ ਵੀ ਕਲੰਕ ਹੋ ਗਿਆ। ਤੂੰ ਆਪਣੀ ਦੁਸ਼ਮਣੀ ਦੇ ਵਿੱਚ ਇਹਨੂੰ ਵਿਚਾਰੇ ਗਊ ਬੰਦੇ ਨੂੰ, ਜਿਹੜਾ ਹਜੇ ਤੱਕ ਵੀ ਤੂੰ ਹਜੇ ਤੱਕ ਪੈਰੀ ਨੇ ਦੇ ਥਰੂ, ਇਹਨਾਂ ਥਰੂ ਤਾਂ ਤੂੰ ਸੁਨੇਹੇ ਲਵਾਉਂਦਾ ਸੀਗਾ ਸਾਨੂੰ ਵੀ ਰਾਜੀਨਾਮਾ ਕਰਵਾ ਦਿਓ ਮੇਰਾ, ਠੀਕ ਹੈ। ਇਹਨਾਂ ਨੇ ਕਦੋਂ ਇਹਨਾਂ ਨੇ ਤੇਰੀ ਖਿਲਾਫਤ ਕਰਤੀ ਜਾਂ ਸਾਡੀ ਕਦੇ ਮਦਦ ਕਰਤੀ? ਚੱਲ ਜੇ ਕਦੇ ਤੇਰੇ ਨਾਲ ਕਦੇ ਹੈਲੋ ਹਾਈ ਹੋ ਗਈ ਹੋਵੇ ਜਾਂ ਕਦੇ ਸਾਡੇ ਨਾਲ ਵੀ ਹੋ ਗਈ ਹੋਵੇ, ਪੁਰਾਣੇ ਯਾਰ ਸੀ ਯਾਰ, ਹੋ ਜਾਂਦੀ ਸੀ। ਇਹੋ ਜਿਹੀ ਕੀ ਇਹਨੇ ਤੇਰਾ ਕੀ ਨੁਕਸਾਨ ਕਰਤਾ? ਕੋਈ ਜ਼ਿੰਦਗੀ 'ਚ ਕਦੇ ਤੂੰ ਸਾਬਤ ਕਰ ਦੇ ਨਾ ਪੈਰੀ ਨੇ ਤੇਰਾ ਕਦੇ ਵੀ ਨੁਕਸਾਨ ਕੀਤਾ ਜਾਂ ਤੇਰੇ ਬਾਰੇ ਕਦੇ ਮਾੜਾ ਵੀ ਬੋਲਿਆ ਤੇ ਮੈਂ ਦੇਣਦਾਰ ਹਾਂ। ਤੈਨੂੰ ਜਿਵੇਂ ਸਾਨੂੰ ਭਰਾ ਮੰਨਦਾ ਸੀ ਉਵੇਂ ਹੀ ਤੈਨੂੰ ਮੰਨਦਾ ਸੀ, ਤੇ ਅੱਜ ਤੂੰ ਯਾਰ ਮਾਰ ਕੀਤੀ, ਭਰਾ ਮਾਰ ਕੀਤੀ ਹੈ। ਅੱਜ ਤੇਰਾ ਖੂਨ ਪਾਣੀ ਹੋ ਗਿਆ ਲਾਰੈਂਸ, ਤੈਨੂੰ ਕੋਈ ਦੁਨੀਆ ਦੀ ਕੋਈ ਵੀ ਸ਼ਕਤੀ ਹੁਣ ਬਚਾ ਨਹੀਂ ਸਕਦੀ। ਤੂੰ ਬਜਰੰਗ ਬਲੀ ਦੀਆਂ ਤਾਂ ਝੂਠੀਆਂ ਸਹੁੰਆਂ ਖਾਂਦਾ ਹੀ ਖਾਂਦਾ ਸੀ, ਅੱਜ ਯਾਰ ਵੀ ਜਿਹੜਾ ਤੂੰ ਮਾਰਤਾ ਨਾ, ਜਿਹਦੇ ਘਰ ਦੀ ਰੋਟੀ ਖਾਧੀ ਹੈ, ਤੇਰਾ ਅੰਤ ਸ਼ੁਰੂ ਹੈ, ਆਪਦੀ ਪੁੱਠੀ ਗਿਣਤੀ ਸ਼ੁਰੂ ਕਰ ਲੈ। ਤੇ ਨਾਲੇ ਇੱਕ ਗੱਲ ਹੋਰ ਸੁਣ ਲੈ ਲਾਰੈਂਸ, ਤੇ ਜਿਹੜੇ ਤੇਰੇ ਕੁੱਤੇ ਬਿੱਲੇ ਜਿਹੇ ਆ ਇਹ ਵੀ ਸੁਣ ਲੈਣ, ਲੱਲੀ ਛੱਲੀ ਜਿਹੜੀ ਤੂੰ ਇਕੱਠੀ ਕਰ ਰੱਖੀ ਹੈ, ਤੇਰੇ ਵਾਂਗੂ ਕੋਈ ਨਜਾਇਜ਼ ਨਹੀਂ ਮਾਰਦੇ ਕਿਸੇ ਨੂੰ। ਅਸੀਂ ਜਦੋਂ ਮਾਰਾਂਗੇ, ਜਦੋਂ ਮਾਰਾਂਗੇ ਕਸੂਰਵਾਰ ਹੀ ਮਾਰਾਂਗੇ। ਅੱਜ ਤੇਰਾ ਸੀਪਾ ਜਿਹਾ ਮਾਰਿਆ ਨਾ, ਜਿਹਨੂੰ ਤੂੰ ਡੌਨ ਬਣਾ ਰੱਖਿਆ ਸੀ ਦੁਬਈ ਵਿੱਚ, ਤੁਸੀਂ ਬੁਲਾ ਬੁਲਾ ਮੀਟਿੰਗਾਂ ਕਰਾਉਂਦੇ ਸੀ, ਤੁਹਾਨੂੰ ਲੱਗਦਾ ਸੀ ਦੁਬਈ ਬਹੁਤ ਸੇਫ ਹੈ, ਵੱਢੀਂ ਨਾ ਧੌਣ ਉੱਥੇ ਬੱਕਰੇ ਵਾਂਗੂ, ਠੀਕ ਹੈ। ਮਾਰਨ ਨੂੰ ਕੋਈ ਵੀ ਤੇਰੀ ਲੱਲੀ ਛੱਲੀ ਇੱਥੇ ਹੋਰ ਬਹੁਤ ਤੁਰੀ ਫਿਰਦੀ ਹੈ ਇੰਡੀਆ, ਕਿਸੇ ਨੂੰ ਵੀ ਮਾਰ ਦਿੰਦੇ, ਪਰ ਕਸੂਰਵਾਰ ਮਾਰੇ ਬੰਦਾ ਮਾਰਿਆ ਤੇ ਸਭ ਤੋਂ ਔਖੀ ਜਗ੍ਹਾ ਤੇ ਮਾਰਿਆ ਜਿੱਥੇ ਕ੍ਰਾਈਮ ਕਰਨਾ ਸਭ ਤੋਂ ਔਖਾ, ਠੀਕ ਹੈ ਨਾ। ਤੇ ਗਾਂਹ ਨੂੰ ਵੀ ਹੋਊਗਾ ਤੇ ਬੰਦਾ ਜਾਇਜ਼ ਹੀ ਮਾਰਾਂਗੇ। ਤੇ ਜੇ ਅਸੀਂ ਸੀਪਾ ਮਾਰਿਆ, ਸਾਡੇ ਕੋਲ ਸੀਪਾ ਮਾਰਨ ਦੇ ਹਜ਼ਾਰ ਕਾਰਨ ਸੀ, ਸਭ ਨੂੰ ਪਤਾ ਸੀਪੇ ਦਾ ਕੀ ਕਿਰਦਾਰ ਸੀ। ਸੀਪਾ ਪੁਲਿਸ ਦਾ ਵੀ ਮੁਖਬਰ ਸੀ, ਸੀਪਾ ਗਰੁੱਪ ਦੇ ਨਾਮ ਤੇ ਪੈਸੇ ਖਾਂਦਾ ਸੀ ਤੇ ਪੈਸੇ ਦੀ ਠੱਗੀ ਵੀ ਮਾਰਦਾ ਸੀ। ਕੋਈ ਇੱਕ ਬੰਦੇ ਨੂੰ ਕਦੇ ਕਿਸੇ ਉਹਨੇ ਰੁਪਈਆ ਨਹੀਂ ਦਿੱਤਾ ਤੇ ਆਪ ਉਹ ਕਰੋੜਾਂ ਰੁਪਈਆ ਅੰਦਰ ਕਰਕੇ ਬੈਠਾ ਸੀ, ਤਾਂ ਮਰਿਆ ਉਹ, ਕਿਉਂਕਿ ਭਾਈਚਾਰੇ ਦਾ ਹੱਕ ਮਾਰ ਰਿਹਾ ਸੀ ਉਹ। ਤੇ ਉੱਥੇ ਬਾਹਰ ਬੈਠ ਕੇ ਗਰੁੱਪ ਦੇ ਭੇਤ ਲੈ ਕੇ ਜਿੰਨੇ ਵੀ ਬੰਦਿਆਂ ਦੇ ਪੁਲਿਸ ਨੂੰ ਦੇ ਸਕਦਾ ਸੀ, ਓਨੇ ਹੀ ਦਿੰਦੇ ਸੀ। ਜਦੋਂ ਤੇਰੇ ਨਾਲ ਯਾਰੀ ਸੀ, ਅਸੀਂ ਤਾਂ ਤੈਨੂੰ ਉਦੋਂ ਵੀ ਕਹਿੰਦੇ ਰਹੇ ਹਾਂ ਵੀ ਇਹ ਸੀਪੇ ਨਹੀਂ, ਇਹ ਚਗਲ ਨੇ ਸਿਰੇ ਦੇ, ਠੀਕ ਹੈ। ਕੋਈ ਇਹ ਨਹੀਂ, ਅਸੀਂ ਪਹਿਲਾਂ ਇਹਨਾਂ ਨੂੰ ਭਰਾ ਕਹਿੰਦੇ ਰਹੇ ਹਾਂ, ਤੈਨੂੰ ਤੇਰੇ ਮੂੰਹ ਤੇ ਵੀ ਕਹਿੰਦੇ ਰਹੇ ਹਾਂ ਵੀ ਤੇਰੇ ਯਾਰ ਇਹ ਚਗਲ ਨੇ। ਤੇ ਜੇ ਇਹਨਾਂ ਨੂੰ ਮਾਰੇ, ਇਹਨਾਂ ਦੀ ਗਲਤੀ ਸੀ। ਮੈਂ ਫੋਨ ਲਾਏ ਸੀ ਕਿਤੇ ਵੀ, ਮੈਂ ਕੈਨੇਡਾ ਫੋਨ ਲਗਾ ਰੱਖੇ ਸੀਗੇ, ਜੋ ਵੀ ਆਪਦੇ ਕੰਮਾਂ ਕਾਰਾਂ 'ਚ ਮੇਰੀਆਂ ਪੰਚਾਇਤੀਆਂ ਦੇ ਵਿੱਚ ਇਹ ਸੀਪਾ ਲੱਤ ਅਡਾ ਰਿਹਾ ਸੀ, ਉਹਨਾਂ ਨੂੰ ਫੋਨ ਲਾ ਲਾ ਧਮਕਾ ਰਿਹਾ ਸੀ ਬੰਦੇ ਨੂੰ ਵੀ ਜਿਹੜਾ ਕੋਈ ਸਾਡੇ ਤੋਂ ਇਲਾਵਾ ਕੁਛ ਏਦਾਂ ਕਰੂਗਾ ਤੇ ਓਦਾਂ ਕਰੂਗਾ ਤੇ ਅਸੀਂ ਮਾਰ ਦਿਆਂਗੇ, ਤਾਂ ਇਹਨੂੰ ਮਾਰਿਆ ਕੁੱਤੇ ਦੀ ਮੌਤ, ਠੀਕ ਹੈ ਨਾ। ਪੈਰੀ ਦਾ ਤੂੰ ਇੱਕ ਵੀ ਕਸੂਰ ਗਿਣਾ ਦੀ ਕਦੇ ਵੀ, ਪੈਰੀ ਨੇ ਤੇਰੇ ਉਲਟ ਕੋਈ ਸਿਆਸਤ ਕੀਤੀ ਹੋਵੇ, ਤੇਰੇ ਉਲਟ ਕੋਈ ਵੀ ਕਿਸੇ ਦੀ ਮਦਦ ਕੀਤੀ ਹੋਵੇ ਜਾਂ ਸਾਡੀ ਕਿਸੇ ਕ੍ਰਾਈਮ 'ਚ ਮਦਦ ਕੀਤੀ ਹੋਵੇ ਕਦੇ ਵੀ, ਤਾਂ ਮੇਰੇ ਮੂੰਹ ਤੇ ਕਰਾ ਦੀ ਤੂੰ, ਠੀਕ ਹੈ। ਮੰਨ ਜੂਗਾ ਮੈਂ ਤੈਨੂੰ ਵੀ ਹਾਂ ਪੈਰੀ ਦੀ ਗਲਤੀ ਸੀ, ਠੀਕ ਹੈ ਨਾ। ਬਸ ਗਲਤੀ ਇਹ ਹੋ ਗਈ ਵੀ ਤੇਰੇ ਵਰਗੇ ਖੱਚ ਨੂੰ ਉਹਨੇ ਕਦੇ ਯਾਰ ਸਮਝ ਲਿਆ, ਬਸ ਇਹੀ ਗਲਤੀ ਸੀ ਉਹਦੀ। ਹੋਰ ਮੈਨੂੰ ਲੱਗਦਾ ਨਹੀਂ ਪੈਰੀ ਨੇ ਕਦੇ ਕੋਈ ਗਲਤੀ ਕੀਤੀ ਆ। 7 ਦਿਨ ਪਹਿਲਾਂ ਉਹਦਾ ਵਿਆਹ ਹੋਇਆ, ਲਾਰੈਂਸ ਆਪਦੇ ਘਰੇ ਬੈਠਾ ਸੀ ਪਰਿਵਾਰ ਦੇ ਨਾਲ ਯਾਰ, ਕੀ ਉਹਨੇ ਕਿਸੇ ਦਾ ਮਾੜਾ ਕਰਤਾ ਯਾਰ, ਹੈਂ? ਤੁਸੀਂ ਕਹੀ ਜਾਂਦੇ ਹੋ ਸੀਪੇ ਦਾ ਅਸੀਂ ਬਦਲਾ ਲੈ ਲਿਆ। ਸੀਪਾ ਜਿੱਦੇ ਮਰਿਆ ਲਾਰੈਂਸ, ਉੱਦੇ ਤਾਂ ਪੈਰੀ ਦਾ ਵਿਆਹ ਸੀ, ਆਪਦੇ ਨੰਦਾਂ ਦੇ ਬੈਠਾ ਸੀ ਉੱਦੇ ਉਹ। ਉਹਨੇ ਕੀ ਲੈਣਾ ਸੀ ਸੀਪੇ ਨਾਲ ਕੀ ਹੋ ਰਿਹਾ ਜਾਂ ਕੀ ਨਹੀਂ। ਸਾਡੀ ਤਾਂ ਉਹਦੇ ਨਾਲ ਗੱਲ ਵੀ ਨਹੀਂ ਹੋਈ ਕਿੰਨੇ ਦਿਨਾਂ ਦੀ। ਸ਼ਰਮ ਕਰ, ਸ਼ਰਮ।